ਟਾਟਾ ਗਰੁੱਪ ਚਾਰ ਸੌ ਤੋਂ ਜ਼ਿਆਦਾ ਕੰਪਨੀਆਂ ਦਾ ਇੱਕ ਇਸ ਤਰ੍ਹਾਂ ਦਾ ਸਮੂਹ ਆ ਜਿਹੜਾ ਕਿ ਸਿਰਫ ਇੱਕ ਬਿਜ਼ਨਸ ਹੀ ਨਹੀਂ ਹੈਗਾ, ਬਲਕਿ ਇੰਡੀਆ ਦੀ ਆਪਣੀ ਤੇ ਭਾਰਤੀਆਂ ਦੀ ਆਇਡੈਂਟੀਟੀ ਬਣ ਚੁੱਕਿਆ ਵਾ। ਜਦੋਂ ਵੀ ਕਦੇ ਇੰਡੀਆ ਦੀ ਗਰੋਥ ਸਟੋਰੀ ਦੀ ਗੱਲ ਹੋਊਗੀ, ਨਾਲ ਦੀ ਨਾਲ ਹੀ ਟਾਟਾ ਵਾਲਿਆਂ ਦੀ ਗੱਲ ਜ਼ਰੂਰ ਕੀਤੀ ਜਾਊਗੀ। ਜੇ ਆਰ ਡੀ ਟਾਟਾ, ਰਤਨ ਟਾਟਾ ਹੋਣਾ ਦਾ ਨਾਮ ਵੀ ਨਾਲ ਲਿਆ ਜਾਊਗਾ। ਚਾਰ ਸੌ ਤੋਂ ਜ਼ਿਆਦਾ ਕੰਪਨੀਆਂ ਨੇ ਇਸ ਗਰੁੱਪ ਦੇ ਅੰਡਰ, ਤੀਹ ਲੱਖ ਕਰੋੜ ਤੋਂ ਜ਼ਿਆਦਾ ਦਾ ਮਾਰਕੀਟ ਕੈਪ ਆ, ਮਤਲਬ ਕਿ ਪਾਕਿਸਤਾਨ ਦੀ ਪੂਰੀ ਦੀ ਪੂਰੀ ਜੀ ਡੀ ਪੀ ਤੋਂ ਵੀ ਜ਼ਿਆਦਾ। ਇੱਥੇ ਮੈਂ ਪਾਕਿਸਤਾਨ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਉਲਟਾ ਇਹ ਦੱਸ ਰਿਹਾ ਕਿ ਟਾਟਾ ਗਰੁੱਪ ਆਪਣੇ ਆਪ ਦੇ ਵਿੱਚ ਕਿੰਨਾ ਜ਼ਿਆਦਾ ਵੱਡਾ ਗਰੁੱਪ ਬਣ ਚੁੱਕਿਆ ਵਾ। ਦਸ ਲੱਖ ਤੋਂ ਜ਼ਿਆਦਾ ਲੋਕ ਟਾਟਾ ਦੀਆਂ ਇਹਨਾਂ ਅਲੱਗ-ਅਲੱਗ ਕੰਪਨੀਆਂ ਦੇ ਵਿੱਚ ਅੱਜ ਕੰਮ ਕਰਦੇ ਆ। ਚਾਹ ਪੱਤੀ ਤੋਂ ਲੈ ਕੇ ਸੈਮੀ ਕੰਡਕਟਰ ਤੇ ਨੂਣ ਤੋਂ ਲੈ ਕੇ ਇਲੈਕਟ੍ਰਿਕ ਵਹੀਕਲਸ ਤੱਕ ਕਿਹੜੀ ਚੀਜ਼ ਆ ਜਿਹੜੀ ਅੱਜ ਟਾਟਾ ਗਰੁੱਪ ਨਹੀਂ ਬਣਾ ਰਿਹਾ? ਬਹੁਤ ਸਾਰੇ ਹੋਰ ਵੱਡੇ ਗਰੁੱਪ ਆ ਜਿਨ੍ਹਾਂ ਦੇ ਜਿਹੜੇ ਓਨਰ ਆ ਉਹਨਾਂ ਨੂੰ ਲੋਕ ਬਹੁਤ ਹੀ ਜ਼ਿਆਦਾ ਨਾਪਸੰਦ ਕਰਦੇ ਆ। ਜਦੋਂ ਵੀ ਕਦੇ ਕਿਸੇ ਬਹੁਤ ਵੱਡੇ ਉਦਯੋਗਪਤੀ ਦਾ ਨਾਮ ਆਉਂਦਾ ਤਾਂ ਨਾਲ ਦੀ ਨਾਲ ਹੀ ਦਿਮਾਗ ਦੇ ਵਿੱਚ ਆ ਜਾਂਦੀ ਆ ਅਥਾਹ ਦੌਲਤ ਤੇ ਨਾਲ ਦੀ ਨਾਲ ਹੀ ਅਥਾਹ ਤਾਕਤ ਜਿਹੜੀ ਉਹਨਾਂ ਨੂੰ ਮਿਲਦੀ ਆ ਵੱਡੇ ਵੱਡੇ ਰਾਜਨੀਤਿਕ ਲੋਕਾਂ ਦੇ ਨਾਲ ਰਹਿ ਕੇ। ਪਰ ਜੇ ਆਰ ਡੀ ਟਾਟਾ ਤੇ ਰਤਨ ਟਾਟਾ ਹੋਣਾ ਬਿਲਕੁਲ ਇਹਨਾਂ ਤੋਂ ਡਿਫਰੈਂਟ ਨੇ। ਸ਼ਾਇਦ ਹੀ ਕੋਈ ਭਾਰਤੀ ਹੋਊਗਾ ਜਿਹੜਾ ਇਹਨਾਂ ਦੋਨਾਂ ਇਨਸਾਨਾਂ ਦਾ ਨਾਮ ਇੱਜ਼ਤ ਦੇ ਨਾਲ ਨਹੀਂ ਲੈਂਦਾ ਹੋਊਗਾ, ਜਾਂ ਫਿਰ ਇਹਨਾਂ ਦਾ ਨਾਮ ਸੁਣ ਕੇ ਆਪਣੇ ਆਪ ਦੇ ਉੱਪਰ, ਭਾਰਤੀ ਹੋਣ ਦੇ ਉੱਪਰ ਮਾਣ ਮਹਿਸੂਸ ਨਹੀਂ ਕਰਦਾ ਹੋਊਗਾ। ਪਰ ਅੱਜ ਦੀ ਕਹਾਣੀ ਟਾਟਾ ਗਰੁੱਪ ਦੀ ਉੱਨਤੀ ਦੀ ਨਹੀਂ ਹੈਗੀ ਜਾਂ ਫਿਰ ਰਤਨ ਟਾਟਾ ਹੋਣਾ ਦੀ ਆਪਣੀ ਨਿੱਜੀ ਸਫਲਤਾ ਦੀ ਨਹੀਂ ਹੈਗੀ। ਅੱਜ ਦੇ ਵੀਡੀਓ ਦੀ ਕਹਾਣੀ ਹੈਗੀ ਆ ਰਤਨ ਟਾਟਾ ਹੋਣਾ ਦੇ ਜਾਣ ਤੋਂ ਠੀਕ ਇੱਕ ਸਾਲ ਬਾਅਦ ਟਾਟਾ ਗਰੁੱਪ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਹੋਈ ਉਥਲ-ਪੁਥਲ ਦੀ। ਜਿਵੇਂ itihas ਦੇ ਵਿੱਚ ਆਪਾਂ ਬਹੁਤ ਵਾਰ ਦੇਖਿਆ, ਕਿਸੇ ਬਹੁਤ ਵੱਡੇ ਬਾਦਸ਼ਾਹ ਦੀ ਮੌਤ ਤੋਂ ਬਾਅਦ ਜਿਸ ਤਰ੍ਹਾਂ ਦੀ ਅਫੜਾ ਤਫੜੀ ਉੱਥੇ ਮੱਚਦੀ ਆ, ਜਿਸ ਤਰ੍ਹਾਂ ਦੀ ਇੱਕ ਤਰ੍ਹਾਂ ਨਾਲ ਘਰੇਲੂ ਖਾਨਾ ਜੰਗੀ ਸ਼ੁਰੂ ਹੋ ਜਾਂਦੀ ਆ, ਉਸੇ ਤਰ੍ਹਾਂ ਦਾ ਮਾਹੌਲ ਆ ਅੱਜ ਇਸ ਟਾਈਮ ਦੇ ਉੱਪਰ ਟਾਟਾ ਗਰੁੱਪ ਦਾ। ਕੰਪਨੀ ਦੇ ਨਾਲ ਰਿਲੇਟਡ ਗੱਲਾਂ ਬਾਤਾਂ ਨੇ, ਬਹੁਤ ਸਾਰੀਆਂ ਤਕਨੀਕੀ ਗੱਲਾਂ ਨੇ, ਕਿਵੇਂ ਕੰਪਨੀਆਂ ਚੱਲਦੀਆਂ ਨੇ, ਉਹ ਸਾਰਾ ਕੁਛ ਆ। ਤਾਂ ਇਸ ਵੀਡੀਓ ਦੇ ਵਿੱਚ ਬਿਲਕੁਲ ਹੀ ਸਰਲ ਭਾਸ਼ਾ ਦੇ ਵਿੱਚ ਇਹਨਾਂ ਬਹੁਤ ਸਾਰੀਆਂ ਡਿਟੇਲਸ ਨੂੰ, ਤਕਨੀਕੀ ਡਿਟੇਲਸ ਨੂੰ ਪਰੇ ਰੱਖ ਕੇ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿ ਰਤਨ ਟਾਟਾ ਹੋਣਾ ਦੇ ਟਾਈਮ ਤੋਂ ਸਿਰਫ ਇੱਕ ਸਾਲ ਬਾਅਦ ਟਾਟਾ ਗਰੁੱਪ ਅੱਜ ਦੇ ਆਪਣੇ ਟਾਈਮ ਤੱਕ ਕਿਵੇਂ ਪਹੁੰਚ ਗਿਆ। ਆਪਣੇ ਵੱਲੋਂ ਮੇਰੀ ਕੋਸ਼ਿਸ਼ ਹੋਊਗੀ ਜਿੰਨਾ ਸਰਲ ਤਰੀਕੇ ਦੇ ਨਾਲ ਮੈਂ ਤੁਹਾਨੂੰ ਇਹ ਚੀਜ਼ਾਂ ਸਮਝਾ ਸਕਾਂ। ਤੁਸੀਂ ਸਾਰਿਆਂ ਨੇ ਟਾਟਾ ਦੀਆਂ ਅਲੱਗ-ਅਲੱਗ ਕੰਪਨੀਆਂ ਸੁਣੀਆਂ ਹੋਣੀਆਂ। ਇੱਕ ਹੈਗਾ ਟਾਟਾ ਮੋਟਰਸ ਵਾਲੇ ਜਿਹੜੇ ਗੱਡੀਆਂ ਬਣਾਉਂਦੇ ਆ, ਇੱਕ ਹੈਗਾ ਟਾਟਾ ਕੌਫੀ ਵਾਲੇ ਜਿਹੜੇ ਕੌਫੀ ਬਣਾਉਂਦੇ ਆ, ਇੱਕ ਹੈਗਾ ਟਾਟਾ ਕੈਮੀਕਲਸ ਵਾਲੇ ਜਿਹੜੇ ਕੈਮੀਕਲ ਬਣਾਉਂਦੇ ਆ। ਇਸੇ ਤਰ੍ਹਾਂ ਦੀਆਂ ਹੀ ਟੋਟਲ ਟਾਟਾ ਬ੍ਰਾਂਡ ਦੇ ਅੰਡਰ ਚਾਰ ਸੌ ਤੋਂ ਜ਼ਿਆਦਾ ਕੰਪਨੀਆਂ ਨੇ। ਸਿੰਪਲ। ਹੁਣ ਇਹਨਾਂ ਸਾਰੀਆਂ ਕੰਪਨੀਆਂ ਦਾ ਕੰਮ ਵੱਖਰਾ ਵੱਖਰਾ ਵਾ, ਇਹਨਾਂ ਦੇ ਮੈਨੇਜਿੰਗ ਡਾਇਰੈਕਟਰ ਵੱਖਰੇ ਵੱਖਰੇ ਆ, ਇਹਨਾਂ ਦੇ ਬੋਰਡ ਵੱਖਰੇ ਵੱਖਰੇ ਆ, ਇਹਨਾਂ ਦੇ ਕਰਮਚਾਰੀ ਵੱਖਰੇ ਵੱਖਰੇ ਆ।
ਹੁਣ ਜਿਵੇਂ ਆਪਾਂ ਗੱਲ ਕਰੀਏ ਟਾਟਾ ਮੋਟਰਸ ਦੀ ਉਦਾਹਰਨ ਦੇ ਤੌਰ ਤੇ, ਤਾਂ ਇਸ ਕੰਪਨੀ ਦਾ ਕੰਮ ਹੈਗਾ ਕਾਰਾਂ ਬਣਾਉਣ ਦਾ। ਤਾਂ ਜਿਹੜੇ ਵੀ ਇਹਦੇ ਨਾਲ ਜੁੜੇ ਹੋਏ ਲੋਕ ਹੋਣਗੇ, ਉਹ ਮਕੈਨੀਕਲ ਡਿਪਾਰਟਮੈਂਟ ਤੇ ਹੋਣਗੇ, ਇਲੈਕਟ੍ਰੀਕਲ ਡਿਪਾਰਟਮੈਂਟ ਤੇ ਹੋਣਗੇ, ਇਸ ਇਸ ਤਰ੍ਹਾਂ ਦੇ ਬੰਦੇ ਹੋਣਗੇ। ਪਰ ਕਿਉਂਕਿ ਸਾਰੀਆਂ ਕੰਪਨੀਆਂ ਹੈਗੀਆਂ ਜੁੜੀਆਂ ਟਾਟਾ ਗਰੁੱਪ ਦੇ ਨਾਲ, ਤਾਂ ਇਸੇ ਕਰਕੇ ਇੱਕ ਕੰਟਰੋਲਿੰਗ ਪਾਵਰ ਹੈਗੀ ਆ, ਇੱਕ ਕੰਟਰੋਲਿੰਗ ਕੰਪਨੀ ਆ, ਜਿਹੜੀ ਸਾਰੀਆਂ ਦੀਆਂ ਸਾਰੀਆਂ ਕੰਪਨੀਆਂ ਦੇ ਉੱਪਰ ਕੰਟਰੋਲ ਕਰਦੀ ਆ ਤੇ ਉਹਨਾਂ ਸਾਰੀਆਂ ਨੂੰ ਓਨ ਕਰਦੀ ਆ, ਮਤਲਬ ਸਾਰੀਆਂ ਉਹਦੇ ਅੰਡਰ ਨੇ। ਇਸ ਕੰਪਨੀ ਦਾ ਨਾਮ ਹੈਗਾ ਟਾਟਾ ਸਨਜ਼। ਹੁਣ ਟਾਟਾ ਸਨਜ਼ ਵਾਲਿਆਂ ਦਾ ਕੰਮ ਕੀ ਆ ਕਿ ਜਿੰਨੀਆਂ ਵੀ ਇਹਨਾਂ ਦੀਆਂ ਚਾਰ ਸੌ ਤੋਂ ਉੱਪਰ ਕੰਪਨੀਆਂ ਨੇ, ਉਹਨਾਂ ਸਾਰੀਆਂ ਦਾ ਇੱਕ ਮੋਟਾ-ਮੋਟਾ ਜਿਹਾ ਖਿਆਲ ਰੱਖਣਾ, ਕਿਹੜੀ ਕੰਪਨੀ ਜ਼ਿਆਦਾ ਵਧੀਆ ਕੰਮ ਕਰ ਰਹੀ ਆ, ਕਿਹੜੀ ਇਹਨਾਂ ਦੀ ਕੰਪਨੀ ਓਨਾ ਵਧੀਆ ਕੰਮ ਨਹੀਂ ਕਰ ਰਹੀ। ਜੇ ਕੋਈ ਕੰਪਨੀ ਸਲੋ ਚੱਲ ਰਹੀ ਆ, ਉਹਦੀ ਗਰੋਥ ਨਹੀਂ ਹੋ ਰਹੀ, ਕਿ ਕੀ ਉਹਨੂੰ ਕਰਨਾ ਚਾਹੀਦਾ, ਕਿਸੇ ਹੋਰ ਚੰਗੀ ਭਲੀ ਕੰਪਨੀ ਚੱਲਦੀ ਦੇ ਵਿੱਚੋਂ ਪ੍ਰੋਫਿਟ ਕੱਢ ਕੇ ਉਹਨੂੰ ਥੋੜ੍ਹਾ ਬਹੁਤ ਦੇਣਾ ਚਾਹੀਦਾ ਜਾਂ ਉਸ ਕੰਪਨੀ ਨੂੰ ਸਿਰੇ ਤੋਂ ਹੀ ਬੰਦ ਕਰ ਦੇਣਾ ਚਾਹੀਦਾ। ਮਤਲਬ ਕਿ ਜਿਸ ਤਰ੍ਹਾਂ ਮਾਂ-ਬਾਪ ਕਰਦੇ ਆਪਣੇ ਬੱਚਿਆਂ ਦੇ ਲਈ ਕੰਮ, ਉਹੀ ਕੰਮ ਹੈਗਾ ਟਾਟਾ ਸਨਜ਼ ਦਾ, ਤੇ ਇਹਦੇ ਬੱਚੇ ਨੇ ਇਹ ਚਾਰ ਸੌ ਤੋਂ ਜ਼ਿਆਦਾ ਕੰਪਨੀਆਂ। ਹੁਣ ਆਪਾਂ ਅੱਗੇ ਚੱਲਦੇ ਹਾਂ। ਟਾਟਾ ਸਨਜ਼ ਦੇ ਵਿੱਚ ਹੁਣ ਆਪਾਂ ਦੇਖਦੇ ਹਾਂ ਸਭ ਤੋਂ ਵੱਡੀ ਹਿੱਸੇਦਾਰੀ ਕਿਹਦੀ ਆ। ਟਾਟਾ ਸਨਜ਼ ਦੇ ਵਿੱਚ ਸਭ ਤੋਂ ਵੱਡੀ ਹਿੱਸੇਦਾਰੀ ਹੈਗੀ ਆ ਟਾਟਾ ਫੈਮਿਲੀ ਦੀ, ਟਾਟਾ ਪਰਿਵਾਰ ਦੀ। ਮਤਲਬ ਕਿ ਜਿੰਨਾ ਟਾਈਮ ਤੱਕ ਰਤਨ ਟਾਟਾ ਹੁਣੀ ਜਿਉਂਦੇ ਰਹੇ ਆ, ਉਹਨਾਂ ਦਾ ਟਾਟਾ ਸਨਜ਼ ਦੇ ਵਿੱਚ ਹਿੱਸਾ ਸੀ ਤਕਰੀਬਨ ਤਕਰੀਬਨ ਛਿਆਹਠ ਪਰਸੈਂਟ ਦਾ। ਠੀਕ ਹੋ ਗਿਆ ਜੀ। ਰਤਨ ਟਾਟਾ ਹੁਣਾਂ ਦੀ ਪਿਛਲੇ ਸਾਲ ਮੌਤ ਹੁੰਦੀ ਆ, ਤਾਂ ਉਹਨਾਂ ਤੋਂ ਬਾਅਦ ਟਾਟਾ ਸਨਜ਼ ਦੀ ਜਿਹੜੀ ਓਨਰਸ਼ਿਪ ਸੀਗੀ, ਉਹ ਕਿਹਦੇ ਕੋਲ ਚਲੀ ਜਾਂਦੀ ਆ? ਉਹ ਚਲੀ ਜਾਂਦੀ ਆ ਉਹਨਾਂ ਦੇ ਮਤਰੇਏ ਭਰਾ ਨੋਇਲ ਟਾਟਾ ਦੇ ਕੋਲੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜੇ ਛਿਆਹਠ ਪਰਸੈਂਟ ਹਿੱਸਾ ਸਿਰਫ ਟਾਟਾ ਫੈਮਿਲੀ ਕੋਲੇ ਆ, ਤਾਂ ਬਾਕੀ ਦਾ ਕਿੱਥੇ ਆ? ਬਾਕੀ ਦੇ ਦੇ ਵਿੱਚ ਆਪਾਂ ਮੇਨਲੀ ਅੱਜ ਗੱਲ ਕਰਾਂਗੇ ਸਿਰਫ ਦੂਸਰੇ ਸਭ ਤੋਂ ਵੱਡੇ ਗਰੁੱਪ ਦੀ, ਤੇ ਇਹਨਾਂ ਹੀ ਦੋ ਆਪਸ ਦੇ ਵਿੱਚ ਪਰਿਵਾਰਾਂ ਦਾ ਇਸ ਟਾਈਮ ਰੌਲਾ ਪਿਆ ਹੋਇਆ। ਦੂਸਰਾ ਗਰੁੱਪ ਜਿਹੜਾ ਹੈਗਾ ਟਾਟਾ ਫੈਮਿਲੀ ਤੋਂ ਬਾਅਦ ਸਭ ਤੋਂ ਵੱਡੀ ਹਿੱਸੇਦਾਰੀ ਰੱਖਣ ਵਾਲਾ, ਉਹ ਹੈਗਾ ਸ਼ਾਪੂਰਜੀ ਪਲੂੰਜੀ ਗਰੁੱਪ। ਇਹਨਾਂ ਦੇ ਕੋਲੇ ਟਾਟਾ ਸਨਜ਼ ਦੇ ਵਿੱਚ ਹਿੱਸੇਦਾਰੀ ਹੈਗੀ ਆ ਸਾਢੇ ਅਠਾਰਾਂ ਪਰਸੈਂਟ। ਹੁਣ ਸ਼ਾਪੂਰਜੀ ਪਲੂੰਜੀ ਗਰੁੱਪ ਤੇ ਰਤਨ ਟਾਟਾ ਹੁਣੀ, ਅਸਲ ਦੇ ਵਿੱਚ ਜੇ ਆਰ ਡੀ ਟਾਟਾ, ਇਹ ਦੋਨੇ ਫੈਮਲੀਆਂ ਦੇ ਆਪਸ ਦੇ ਵਿੱਚ ਜਿਹੜੇ ਰਿਲੇਸ਼ਨ ਹੈਗੇ ਆ, ਉਹ ਸੌ ਸਾਲ ਤੋਂ ਵੀ ਜ਼ਿਆਦਾ ਪੁਰਾਣੇ ਆ, ਜਦੋਂ ਹਾਲੇ ਟਾਟਾ ਗਰੁੱਪ ਜਿਹੜਾ ਵਾ ਬਹੁਤ ਹੀ ਜ਼ਿਆਦਾ ਛੋਟਾ ਹੁੰਦਾ ਸੀ। ਤਾਂ ਉਸ ਟਾਈਮ ਦੇ ਉੱਪਰ ਹੀ ਪਲੂੰਜੀ ਗਰੁੱਪ ਵਾਲਿਆਂ ਨੇ, ਜਿਨ੍ਹਾਂ ਨੂੰ ਸ਼ਾਰਟ ਟਰਮ ਦੇ ਵਿੱਚ ਐਸ ਪੀ ਗਰੁੱਪ ਵੀ ਕਿਹਾ ਜਾਂਦਾ, ਉਹਨਾਂ ਨੇ ਆਪਣੀ ਹਿੱਸੇਦਾਰੀ ਖਰੀਦੀ ਅਠਾਰਾਂ ਪੁਆਇੰਟ ਚਾਰ ਪਰਸੈਂਟ ਦੀ। ਹੁਣ ਉੱਨੀ ਸੌ ਅਠੱਤੀ ਤੋਂ ਲੈ ਕੇ ਉੱਨੀ ਸੌ ਇਕਾਨਵੇਂ ਤੱਕ ਜੇ ਆਰ ਡੀ ਟਾਟਾ ਟਾਟਾ ਸਨ ਦੇ ਮੇਨ ਚੇਅਰਮੈਨ ਰਹਿੰਦੇ ਆ, ਕੋਈ ਪ੍ਰੋਬਲਮ ਨਹੀਂ ਹੁੰਦੀ। ਇੰਡੀਆ ਦੀ ਇੰਡਸਟਰੀ ਦਾ ਸਭ ਤੋਂ ਵੱਡਾ ਨਾਮ ਸੀ। ਈਵਨ ਜੇ ਆਰ ਡੀ ਟਾਟਾ ਨੂੰ ਇੰਡੀਆ ਦੀ ਇੰਡਸਟਰੀ ਦਾ ਭੀਸ਼ਮ ਪਿਤਾਮਾ ਕਿਹਾ ਜਾਂਦਾ। ਤਾਂ ਸਭ ਕੁਝ ਆਰਾਮ ਦੇ ਨਾਲ ਚੱਲਦਾ ਰਿਹਾ। ਉਹਨਾਂ ਤੋਂ ਬਾਅਦ ਆਉਂਦੇ ਆ ਰਤਨ ਟਾਟਾ। ਰਤਨ ਟਾਟਾ ਸਾਲ ਉੱਨੀ ਸੌ ਇਕਾਨਵੇਂ ਦੇ ਵਿੱਚ ਟਾਟਾ ਸਨਜ਼ ਦੇ ਚੇਅਰਮੈਨ ਬਣਦੇ ਆ, ਸਾਲ ਦੋ ਹਜ਼ਾਰ ਬਾਰਾਂ ਤੱਕ ਉਹ ਬਣੇ ਰਹਿੰਦੇ ਆ। ਹੁਣ ਇੱਥੇ ਆ ਕੇ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਬਹੁਤ ਵੱਡਾ ਕਦਮ ਲੈਂਦੇ ਆ ਜੇ ਆਰ ਡੀ ਟਾਟਾ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਵੱਲੋਂ ਲਏ ਹੋਏ ਬਹੁਤ ਸਾਰੇ ਨਿੱਜੀ ਤੇ ਬਹੁਤ ਸਾਰੇ ਪ੍ਰੋਫੈਸ਼ਨਲ ਡਿਸੀਜਨਸ ਦੇ ਵਿੱਚੋਂ ਇੱਕ ਸੀਗਾ ਇਹ, ਜਿਹਦੇ ਕਰਕੇ ਅੱਜ ਵੀ ਲੋਕ ਜਿੱਥੇ ਇੱਕ ਪਾਸੇ ਅਦਾਨੀ ਹੋਣ, ਅੰਬਾਨੀ ਹੋਣ ਜਾਂ ਹੋਰ ਬਹੁਤ ਸਾਰੇ ਨੇ, ਉਹਨਾਂ ਨੂੰ ਆਪਾਂ ਪਾਣੀ ਪੀ ਪੀ ਕੇ ਕੋਸਦੇ ਹਾਂ, ਪਰ ਰਤਨ ਟਾਟਾ ਹੋਣਾ ਦਾ ਨਾਮ ਹਰ ਕੋਈ ਇੱਜ਼ਤ ਦੇ ਨਾਲ ਲੈਂਦਾ। ਜਿੱਥੇ ਇੱਕ ਪਾਸੇ ਦੁਨੀਆ ਦੇ ਜ਼ਿਆਦਾਤਰ ਲੋਕ ਹਮੇਸ਼ਾ ਪਾਵਰ ਦੇ ਨਾਲ, ਪੈਸੇ ਦੇ ਨਾਲ, ਆਪਣੇ ਅਹੁਦਿਆਂ ਦੇ ਨਾਲ ਚਿੰਬੜੇ ਰਹਿਣਾ ਚਾਹੁੰਦੇ ਆ, ਰਤਨ ਟਾਟਾ ਕੀ ਕਰਦੇ ਆ, ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਤਾਂ ਆਪਣੇ ਅਹੁਦੇ ਤੋਂ ਹਟ ਜਾਂਦੇ ਆ। ਉਹ ਕਹਿੰਦੇ ਕਿ ਮੈਨੂੰ ਨਹੀਂ ਲੱਗਦਾ ਕਿ ਮੈਂ ਹੁਣ ਇਸ ਅਹੁਦੇ ਦੇ ਲਈ ਫਿੱਟ ਹਾਂ, ਨੌਜਵਾਨ ਪੀੜ੍ਹੀ ਨੂੰ ਇਸ ਤੋਂ ਅੱਗੇ ਕੰਪਨੀ ਨੂੰ ਚਲਾਉਣਾ ਚਾਹੀਦਾ। ਪਰ ਇੱਥੇ ਆ ਕੇ ਇੱਕ ਬਹੁਤ ਅਹਿਮ ਫੈਸਲਾ ਉਹ ਲੈਂਦੇ ਆ। ਹੁਣ ਜਿਹੜਾ ਦੂਸਰਾ ਗਰੁੱਪ ਹੁੰਦਾ S P group, Shapoorji Pallonji group, ਉਹਨਾਂ ਦੇ ਇੱਕ ਨੌਜਵਾਨ ਹੁੰਦੇ ਆ, ਉਹਨਾਂ ਦਾ ਨਾਮ ਹੁੰਦਾ ਸਾਇਰਸ ਮਿਸਤਰੀ। ਇਹ ਦੋਨੇ ਫੈਮਲੀਆਂ, ਟਾਟਾ ਗਰੁੱਪ ਵਾਲੇ ਵੀ ਤੇ ਮਿਸਤਰੀ ਗਰੁੱਪ ਵੀ, ਇਹ ਦੋਨੇ ਪਾਰਸੀ ਧਰਮ ਨੂੰ ਬਿਲੋਂਗ ਕਰਦੇ ਆ। ਤਾਂ ਸਾਇਰਸ ਮਿਸਤਰੀ ਨੂੰ ਰਤਨ ਟਾਟਾ ਟਾਟਾ ਸੰਸ ਦਾ ਚੇਅਰਮੈਨ ਬਣਾ ਦਿੰਦੇ ਆ। ਅਸਲ ਦੇ ਵਿੱਚ ਸਾਲ ਦੋ ਹਜ਼ਾਰ ਸੱਤ ਤੋਂ ਹੀ ਰਤਨ ਟਾਟਾ ਨੇ ਸੋਚ ਲਿਆ ਸੀਗਾ ਕਿ ਇੱਕ ਦਿਨ ਸਾਇਰਸ ਮਿਸਤਰੀ ਹੀ ਇਸ ਗਰੁੱਪ ਦੇ ਚੇਅਰਮੈਨ ਹੋਣਗੇ। ਤਾਂ ਇੱਕ ਤਰ੍ਹਾਂ ਦੇ ਨਾਲ ਗੋਡਫਾਦਰ ਦਾ ਕੰਮ ਕਰਦੇ ਆ ਰਤਨ ਟਾਟਾ ਤੇ ਸਾਇਰਸ ਹੋਣਾ ਨੂੰ ਲਗਾਤਾਰ ਕੰਮ ਦੇ ਬਾਰੇ ਚ ਸਿਖਾਉਂਦੇ ਰਹਿੰਦੇ ਆ ਤੇ ਫਾਈਨਲੀ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਆਪਣੀ ਥਾਂ ਦੇ ਉੱਪਰ ਉਹਨਾਂ ਨੂੰ ਗੱਦੀ ਤੇ ਬਿਠਾ ਦਿੰਦੇ ਆ। ਹੁਣ ਜਿਹੜੇ ਅਗਲੇ ਚਾਰ ਸਾਲ ਹੁੰਦੇ ਆ, ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਦਾ, ਜਿੰਨਾ ਟਾਈਮ ਸਾਇਰਸ ਮਿਸਤਰੀ ਪੂਰੇ ਦੇ ਪੂਰੇ ਟਾਟਾ ਗਰੁੱਪ ਦੇ ਚੇਅਰਮੈਨ ਰਹਿੰਦੇ ਆ, ਉਹਨਾਂ ਟਾਈਮ ਤੱਕ ਸਾਇਰਸ ਹੋਣਾ ਦੇ ਕੰਪਨੀ ਦੇ ਬਹੁਤ ਵੱਡੇ ਵੱਡੇ ਅਧਿਕਾਰੀਆਂ ਦੇ ਨਾਲ ਜਿਹੜੀ ਵੀ ਨੋਕ-ਝੋਕ ਹੈਗੀ ਆ, ਉਹ ਲਗਾਤਾਰ ਚੱਲਦੀ ਰਹਿੰਦੀ ਆ। ਹੁਣ ਇੱਥੇ ਪ੍ਰੋਬਲਮ ਇੱਕ ਹੀ ਆਉਂਦੀ ਆ ਨਿੱਜੀ ਤੌਰ ਦੇ ਉੱਪਰ ਸਾਇਰਸ ਮਿਸਤਰੀ ਹੋਣਾ ਨੂੰ। ਜਿਹੜੇ ਇਨਸਾਨ ਦੀ ਜਗ੍ਹਾ ਉਹਨਾਂ ਨੇ ਲਈ, ਜਿਸ ਇਨਸਾਨ ਨੇ ਆਪਣਾ ਸਿੰਘਾਸਨ ਖਾਲੀ ਕਰਕੇ ਸਾਇਰਸ ਹੋਣਾ ਨੂੰ ਦਿੱਤਾ, ਉਹ ਇਨਸਾਨ ਇੱਕ ਬਹੁਤ ਹੀ ਜ਼ਿਆਦਾ ਵੱਡਾ ਨਾਮ ਸੀ। ਹੁਣ ਸਾਇਰਸ ਮਿਸਤਰੀ ਉਸ ਸਿੰਘਾਸਨ ਤੇ ਤਾਂ ਬੈਠ ਜਾਂਦੇ ਆ, ਪਰ ਉਹਨਾਂ ਨੂੰ ਕੰਪਨੀ ਦੇ ਬਹੁਤ ਵੱਡੇ ਅਧਿਕਾਰੀਆਂ ਦੁਆਰਾ ਓਨੀ ਰਿਸਪੈਕਟ ਹਾਲੇ ਨਹੀਂ ਦਿੱਤੀ ਜਾਂਦੀ ਜਿੰਨੀ ਕਿ ਰਤਨ ਟਾਟਾ ਹੋਣਾ ਨੂੰ ਮਿਲਦੀ ਸੀ। ਸਾਇਰਸ ਇਸ ਚੀਜ਼ ਦੇ ਉੱਪਰ ਨਾਰਾਜ਼ ਹੁੰਦੇ ਆ। ਅਕਸਰ ਉਹਨਾਂ ਦੇ ਕੰਪਨੀ ਦੇ ਬਹੁਤ ਵੱਡੇ ਵੱਡੇ ਅਧਿਕਾਰੀਆਂ ਦੇ ਨਾਲ ਕਨਫਲਿਕਟਸ ਹੋਣੇ ਸ਼ੁਰੂ ਹੁੰਦੇ ਆ। ਬਹੁਤ ਵਾਰ ਕੀ ਹੁੰਦਾ ਕਿ ਕੰਪਨੀਆਂ ਦੇ ਅਧਿਕਾਰੀ ਸਾਇਰਸ ਮਿਸਤਰੀ ਦੇ ਅਕੋਰਡਿੰਗ ਉਹਨਾਂ ਦੀ ਗੱਲ ਨਹੀਂ ਸੁਣਦੇ, ਜਾਂ ਕਈ ਵਾਰੀ ਤਾਂ ਇਸ ਤਰ੍ਹਾਂ ਹੁੰਦਾ ਕਿ ਬਹੁਤ ਸਾਰੀਆਂ ਮੀਟਿੰਗਸ ਦੇ ਵਿੱਚ ਸਾਇਰਸ ਮਿਸਤਰੀ ਨੂੰ ਬੁਲਾਇਆ ਹੀ ਨਹੀਂ ਜਾਂਦਾ। ਇਹ ਦੋਸ਼ ਲਾਉਂਦੇ ਆ ਸਾਇਰਸ ਮਿਸਤਰੀ। ਹੁਣ ਇਹਦੇ ਨਾਲ ਕੀ ਹੋਣਾ ਸ਼ੁਰੂ ਹੋ ਜਾਂਦਾ? ਕੰਪਨੀ ਦੀ ਪਰਫਾਰਮੈਂਸ ਲਗਾਤਾਰ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਆ। ਜੇ ਤੁਹਾਨੂੰ ਯਾਦ ਹੋਊਗਾ, ਇਹ ਉਹੀ ਟਾਈਮ ਸੀਗਾ ਸਾਲ ਦੋ ਹਜ਼ਾਰ ਬਾਰਾਂ ਤੋਂ ਸੋਲਾਂ ਦਾ, ਜਦੋਂ ਈਵਨ ਟਾਟਾ ਵਾਲਿਆਂ ਦੀਆਂ ਜਿਹੜੀਆਂ ਕਾਰਾਂ ਸੀ ਉਹ ਵੀ ਨਹੀਂ ਚੱਲ ਰਹੀਆਂ ਸੀ, ਕੋਈ ਬਹੁਤ ਜ਼ਿਆਦਾ ਵੱਡੇ ਨਵੇਂ ਬ੍ਰਾਂਡ ਵੀ ਉਹ ਨਹੀਂ ਕੱਢ ਰਹੇ ਸੀ। ਹੁਣ ਇੱਕ ਪਾਸੇ ਤਾਂ ਸ਼ਾਇਦ ਸਾਇਰਸ ਉਹਨਾਂ ਨੂੰ ਵੀ ਥੋੜ੍ਹਾ ਸਮਝਣਾ ਚਾਹੀਦਾ ਸੀਗਾ, ਆਪਣਾ ਕੰਮ ਕਰਕੇ ਦਿਖਾਉਂਦੇ, ਲੋਕਾਂ ਦੇ ਵਿੱਚ ਆਪਣਾ ਨਾਮ ਬਣਾਉਂਦੇ, ਤੇ ਦੂਸਰੇ ਪਾਸੇ ਜੇ ਸਾਇਰਸ ਹੋਣਾ ਨੇ ਦੋਸ਼ ਲਾਏ ਆ ਤਾਂ ਉੱਥੇ ਕੰਪਨੀ ਦੇ ਇਹਨਾਂ ਵੱਡੇ ਅਧਿਕਾਰੀਆਂ ਦੀ ਵੀ ਗਲਤੀ ਸੀ।
ਪਰ ਫਾਈਨਲੀ ਰੌਲਾ ਇੰਨਾ ਕੁ ਜ਼ਿਆਦਾ ਪੈ ਜਾਂਦਾ, ਕਨਫਲਿਕਟਸ ਇੰਨੇ ਕੁ ਜ਼ਿਆਦਾ ਵੱਧ ਜਾਂਦੇ ਆ ਕਿ ਫਾਈਨਲੀ ਦੋ ਹਜ਼ਾਰ ਸੋਲਾਂ ਦੇ ਵਿੱਚ ਜਾ ਕੇ ਰਤਨ ਟਾਟਾ ਹੁਣਾਂ ਨੂੰ ਵਾਪਸ ਸਾਇਰਸ ਮਿਸਤਰੀ ਹੁਣਾਂ ਨੂੰ ਟਾਟਾ ਸੰਸ ਦੀ ਚੇਅਰਮੈਨੀ ਤੋਂ ਹਟਾ ਕੇ ਖੁਦ ਹੀ ਦੁਬਾਰਾ ਉੱਥੇ ਆਉਣਾ ਪੈਂਦਾ। ਹੁਣ ਇੱਥੋਂ ਗੱਲਾਂ ਖਰਾਬ ਹੋਣੀਆਂ ਸ਼ੁਰੂ ਹੁੰਦੀਆਂ। ਸਾਇਰਸ ਮਿਸਤਰੀ ਜਿਸ ਇਨਸਾਨ ਨੇ ਉਹਨਾਂ ਨੂੰ ਉਸ ਗੱਦੀ ਤੇ ਬਿਠਾਇਆ, ਉਸੇ ਹੀ ਇਨਸਾਨ ਦੇ ਅਗੇਂਸਟ, ਮਤਲਬ ਕਿ ਰਤਨ ਟਾਟਾ ਹੁਣਾਂ ਦੇ ਅਗੇਂਸਟ ਬੋਰਡ ਦੇ ਵਿੱਚ ਚਲੇ ਜਾਂਦੇ ਆ, ਸ਼ਿਕਾਇਤ ਕਰ ਦਿੰਦੇ ਆ। ਉੱਥੇ ਉਹਨਾਂ ਦੀ ਕੋਈ ਗੱਲ ਨਹੀਂ ਸੁਣੀ ਜਾਂਦੀ। ਫਾਈਨਲੀ ਉਹ ਚਲੇ ਜਾਂਦੇ ਆ ਸੁਪਰੀਮ ਕੋਰਟ ਦੇ ਵਿੱਚ। ਸੁਪਰੀਮ ਕੋਰਟ ਦੇ ਵਿੱਚ ਵੀ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਡਿਸੀਜਨ ਆਉਂਦਾ ਵਾ ਸਾਇਰਸ ਮਿਸਤਰੀ ਹੁਣਾਂ ਦੇ ਅਗੇਂਸਟ ਕਿ ਜਿਹੜਾ ਉਹਨਾਂ ਨੂੰ ਚੇਅਰਮੈਨ ਦੇ ਪਦ ਤੋਂ ਲਾਹਿਆ ਗਿਆ ਵਾ ਉਹ ਬਿਲਕੁਲ ਹੀ ਸਹੀ ਆ। ਪਰ ਰਤਨ ਟਾਟਾ ਆਲਰੇਡੀ ਕਹਿ ਚੁੱਕੇ ਸੀਗੇ ਕਿ ਮੈਂ ਹੁਣ ਇਸ ਸਿੰਘਾਸਨ ਦੇ ਉੱਪਰ ਨਹੀਂ ਬੈਠਣਾ, ਇਸ ਗੱਦੀ ਦੇ ਉੱਪਰ ਨਹੀਂ ਬੈਠਣਾ। ਤਾਂ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੰਪਨੀ ਦੇ ਇੱਕ ਬਹੁਤ ਹੀ ਜ਼ਿਆਦਾ ਪੁਰਾਣੇ ਤੇ ਸੀਨੀਅਰ ਅਧਿਕਾਰੀ ਐਨ ਚੰਦਰਾ ਸ਼ੇਖਰਨ ਨੂੰ ਰਤਨ ਟਾਟਾ ਟਾਟਾ ਸੰਸ ਦਾ ਚੇਅਰਮੈਨ ਬਣਾ ਦਿੰਦੇ ਆ। ਮਤਲਬ ਕਿ ਪੰਜਾਂ ਸਾਲਾਂ ਦੇ ਅੰਦਰ ਅੰਦਰ ਰਤਨ ਟਾਟਾ ਦੋ ਅਲੱਗ-ਅਲੱਗ ਇਨਸਾਨਾਂ ਨੂੰ ਚੇਅਰਮੈਨ ਬਣਾਉਂਦੇ ਆ ਤੇ ਦੋ ਨਵੇਂ ਰਿਕਾਰਡ ਬਣਾ ਦਿੰਦੇ ਆ। ਪਹਿਲੀ ਵਾਰ ਜਦੋਂ ਸਾਇਰਸ ਹੁਣਾਂ ਨੂੰ ਚੇਅਰਮੈਨ ਬਣਾਇਆ, ਉਦੋਂ ਪਹਿਲਾ ਇਹੋ ਜਿਹਾ ਚੇਅਰਮੈਨ ਬਣਦਾ ਵਾ ਟਾਟਾ ਗਰੁੱਪ ਦਾ ਜਿਹੜਾ ਕਿ ਟਾਟਾ ਫੈਮਿਲੀ ਤੋਂ, ਟਾਟਾ ਪਰਿਵਾਰ ਤੋਂ ਬਾਹਰ ਦਾ ਬੰਦਾ ਹੁੰਦਾ। ਪਰ ਜਦੋਂ ਦੂਸਰੀ ਵਾਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਐਨ ਚੰਦਰਾ ਸ਼ੇਖਰਾ ਨੂੰ ਬਣਾਉਂਦੇ ਆ, ਤਾਂ ਉਦੋਂ ਪਹਿਲੀ ਵਾਰ ਟਾਟਾ ਗਰੁੱਪ ਦਾ ਚੇਅਰਮੈਨ ਕੋਈ ਇਹੋ ਜਿਹਾ ਇਨਸਾਨ ਬਣਦਾ ਜਿਹੜਾ ਕਿ ਪਾਰਸੀ ਨਹੀਂ ਹੁੰਦਾ। ਤੇ ਅੱਜ ਜਦੋਂ ਮੈਂ ਵੀਡੀਓ ਬਣਾ ਰਿਹਾ, ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਐਨ ਚੰਦਰਾ ਸ਼ੇਖਰਾ ਹੀ ਟਾਟਾ ਗਰੁੱਪ ਦੇ ਚੇਅਰਮੈਨ ਨੇ। ਤੇ ਪਿਛਲੇ ਕੁਝ ਸਾਲਾਂ ਦੇ ਵਿੱਚ ਤੁਸੀਂ ਖੁਦ ਵੀ ਦੇਖ ਸਕਦੇ ਹੋ ਟਾਟਾ ਗਰੁੱਪ ਨੇ ਹਰੇਕ ਫੀਲਡ ਦੇ ਵਿੱਚ ਕਿੰਨੀ ਤਰੱਕੀ ਕੀਤੀ ਆ। ਜੇ ਤੁਸੀਂ ਇਕੱਲਾ ਉਹਨਾਂ ਦੇ ਗੱਡੀਆਂ ਨੂੰ ਹੀ ਦੇਖ ਲਓ, ਇਲੈਕਟ੍ਰਿਕ ਵਹੀਕਲਸ ਕਿੰਨੇ ਆ ਰਹੇ ਆ, ਟਾਟਾ ਹੈਰੀਅਰ, ਹੋਰ ਬਹੁਤ ਸਾਰੀਆਂ ਉਹਨਾਂ ਦੀਆਂ ਕਾਰਾਂ ਨੇ ਜਿਹੜੀਆਂ ਹੁਣ ਦੁਬਾਰਾ ਹੋਰ ਵੱਡੇ ਬ੍ਰਾਂਡਸ ਨੂੰ ਟੱਕਰ ਦੇ ਰਹੀਆਂ ਨੇ। ਸੜਕਾਂ ਦੇ ਉੱਤੇ ਅਕਸਰ ਆਪਾਂ ਨੂੰ ਹੁਣ ਟਾਟਾ ਦੀਆਂ ਕਾਰਾਂ ਦਿਖਦੀਆਂ ਨੇ। ਇਸ ਤੋਂ ਇਲਾਵਾ ਬਹੁਤ ਨਵੇਂ-ਨਵੇਂ ਫੀਲਡ ਦੇ ਵਿੱਚ ਟਾਟਾ ਗਰੁੱਪ ਗਿਆ, ਸੈਮੀ ਕੰਡਕਟਰਸ ਵੱਲ ਗਏ ਆ, ਹੋਰ ਬਹੁਤ ਸਾਰੀਆਂ ਚੀਜ਼ਾਂ 'ਚ ਗਏ ਆ। ਚਾਰ ਸਤੰਬਰ ਦੋ ਹਜ਼ਾਰ ਬਾਈ ਦੇ ਦਿਨ ਸਾਇਰਸ ਮਿਸਤਰੀ ਹੋਣਾ ਦੀ ਕਾਰ ਦਾ ਐਕਸੀਡੈਂਟ ਹੁੰਦਾ, ਜਿਹੜੀ ਕਿ ਕਾਰ ਨੂੰ ਬਹੁਤ ਹੀ ਜ਼ਿਆਦਾ ਤੇਜ਼ ਸਪੀਡ ਦੇ ਉੱਪਰ ਚਲਾਇਆ ਜਾ ਰਿਹਾ ਸੀ। ਤਾਂ ਇੱਥੇ ਹੀ ਸਾਇਰਸ ਮਿਸਤਰੀ ਹੋਣਾ ਦੀ ਕਹਾਣੀ ਖਤਮ ਹੋ ਜਾਂਦੀ ਹੈ। ਤੇ ਪਿਛਲੇ ਸਾਲ ਰਤਨ ਟਾਟਾ ਹੋਣਾ ਦੀ ਆਪਣੀ ਮੌਤ ਹੋ ਜਾਂਦੀ ਆ। ਹੁਣ ਜਦੋਂ ਰਤਨ ਟਾਟਾ ਹੋਣਾ ਦੀ ਮੌਤ ਹੁੰਦੀ ਆ, ਤਾਂ ਰਤਨ ਟਾਟਾ ਹੋਣਾ ਦੀ ਮੌਤ ਤੋਂ ਬਾਅਦ ਟਾਟਾ ਸੰਸ ਦਾ ਜਿਹੜਾ ਓਨਰ ਹੁੰਦਾ ਵਾ, ਮੈਂ ਚੇਅਰਮੈਨ ਨਹੀਂ ਕਹਿ ਰਿਹਾ, ਉਹਦਾ ਓਨਰ, ਉਹਦਾ ਮਾਲਕ ਕੌਣ ਬਣਦਾ ਵਾ? ਰਤਨ ਟਾਟਾ ਹੋਣਾ ਦੇ ਆਪਣੇ ਮਤਰੇਏ ਭਾਈ ਨੋਇਲ ਟਾਟਾ। ਹੁਣ ਨੋਇਲ ਟਾਟਾ ਦਾ ਮਿਸਤਰੀ ਪਰਿਵਾਰ ਦੇ ਨਾਲ, ਸ਼ਾਰੂੰਜੀ ਪਲੂੰਜੀ ਗਰੁੱਪ ਵਾਲਿਆਂ ਦੇ ਨਾਲ, ਉਸ ਫੈਮਿਲੀ ਦੇ ਨਾਲ ਵੀ ਬਹੁਤ ਹੀ ਜ਼ਿਆਦਾ ਨੇੜਲੇ ਸੰਬੰਧ ਨੇ, ਪਰਿਵਾਰਕ ਸੰਬੰਧ ਨੇ। ਉਹ ਇਸ ਤਰ੍ਹਾਂ ਨੇ ਕਿ ਨੋਇਲ ਟਾਟਾ ਸਾਇਰਸ ਮਿਸਤਰੀ ਹੋਣਾ ਦੀ ਆਪਣੀ ਸਕੀ ਭੈਣ ਦੇ ਹਸਬੈਂਡ ਨੇ।
ਤਾਂ ਇੱਕ ਤਰ੍ਹਾਂ ਨਾਲ ਕਹਿ ਸਕਦੇ ਹੋ ਕਿ ਟਾਟਾ ਗਰੁੱਪ ਤੇ ਮਿਸਤਰੀ ਗਰੁੱਪ ਅਸਲ ਦੇ ਵਿੱਚ ਰਿਸ਼ਤੇਦਾਰ ਨੇ, ਪਰ ਰਿਸ਼ਤੇਦਾਰੀ ਆਪਣੀ ਜਗ੍ਹਾ, ਬਿਜ਼ਨਸ ਆਪਣੀ ਜਗ੍ਹਾ। ਨੋਇਲ ਟਾਟਾ ਨੂੰ ਇੰਨੀ ਚੀਜ਼ ਦੇ ਉੱਪਰ ਆਲਰੇਡੀ ਬਹੁਤ ਹੀ ਜ਼ਿਆਦਾ ਗੁੱਸਾ ਸੀਗਾ, ਜਿਸ ਤਰ੍ਹਾਂ ਦੇ ਨਾਲ ਐਸ ਪੀ ਗਰੁੱਪ ਵਾਲਿਆਂ ਨੇ, ਮਤਲਬ ਮਿਸਤਰੀ ਪਰਿਵਾਰ ਨੇ ਰਤਨ ਟਾਟਾ ਹੁਣਾਂ ਨੂੰ ਟਰੀਟ ਕੀਤਾ ਤੇ ਉਹਨਾਂ ਦਾ ਜਿਹੜਾ ਵਿਸ਼ਵਾਸ ਦਿਖਾਇਆ ਗਿਆ ਸੀ ਉਹਨੂੰ ਪੂਰੀ ਤਰ੍ਹਾਂ ਦੇ ਨਾਲ ਖਤਮ ਕੀਤਾ। ਹੁਣ ਰਤਨ ਟਾਟਾ ਹੁਣਾਂ ਦੀ ਮੌਤ ਤੋਂ ਬਾਅਦ, ਮਤਲਬ ਪਿਛਲੇ ਕੁਝ ਮਹੀਨਿਆਂ ਦੇ ਦੌਰਾਨ ਟਾਟਾ ਗਰੁੱਪ ਦੇ ਵਿੱਚ ਬਹੁਤ ਸਾਰੇ ਡਿਸੀਜਨ ਲਏ ਜਾਂਦੇ ਆ। ਹਰੇਕ ਡਿਸੀਜਨ ਦੇ ਵਿੱਚ ਇਹਨਾਂ ਦੋਨੇ ਹੀ ਫੈਮਿਲੀ ਦੇ ਜਿਹੜੇ ਕਨਫਲਿਕਟਸ ਹੈਗੇ ਆ ਉਹ ਪੂਰੀ ਤਰ੍ਹਾਂ ਦੇ ਨਾਲ ਸਾਹਮਣੇ ਆਉਂਦੇ ਆ। ਕੁਝ ਵੱਡੀਆਂ ਅਪਾਇੰਟਮੈਂਟਸ ਕੀਤੀਆਂ ਜਾਂਦੀਆਂ ਨੇ ਜਿਹਦੇ ਉੱਪਰ ਜੇ ਇੱਕ ਗਰੁੱਪ ਮੰਨ ਗਿਆ ਤਾਂ ਦੂਸਰਾ ਨਹੀਂ ਮੰਨ ਰਿਹਾ, ਤੇ ਜੇ ਪਹਿਲਾ ਨਹੀਂ ਮੰਨਦਾ ਤਾਂ ਦੂਸਰਾ ਕਹਿੰਦਾ ਕਿ ਇਸ ਬੰਦੇ ਨੂੰ ਰੱਖਣਾ ਹੀ ਰੱਖਣਾ ਵਾ। ਹੁਣ ਇਹਦੇ ਨਾਲ ਕੀ ਹੋ ਰਿਹਾ ਵਾ? ਇੱਕ ਇੰਨੀ ਜ਼ਿਆਦਾ ਵੱਡੀ ਕੰਪਨੀ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰ ਚੁੱਕਿਆ ਕਿ ਪਾਕਿਸਤਾਨ ਦੇ ਜੀ ਡੀ ਪੀ ਤੋਂ ਵੀ ਵੱਡੀ ਕੰਪਨੀ ਆ ਉਹ, ਜੇ ਉਹ ਕੰਪਨੀ ਡਿਸੀਜਨ ਹੀ ਨਾ ਲੈ ਸਕੇ, ਆਪਸ ਦੇ ਵਿੱਚ ਹੀ ਉਹ ਸਾਰੇ ਲੋਕ ਖੈਬੜਦੇ ਰਹਿਣਗੇ ਤਾਂ ਕੰਪਨੀ ਕਿਵੇਂ ਚੱਲੂਗੀ? ਇਸ ਤੋਂ ਬਾਅਦ ਇੱਕ ਬਹੁਤ ਜ਼ਿਆਦਾ ਵੱਡਾ ਬੰਬ ਫੁੱਟਦਾ ਜਦੋਂ ਨੋਇਲ ਟਾਟਾ ਹੁਣਾਂ ਨੂੰ ਇਹ ਪਤਾ ਲੱਗਦਾ ਕਿ ਐਸ ਪੀ ਗਰੁੱਪ ਵਾਲਿਆਂ ਦੇ ਉੱਪਰ ਸੱਠ ਹਜ਼ਾਰ ਕਰੋੜ ਦੀ ਦੇਣਦਾਰੀ ਆ, ਉਹ ਇੰਨੀ ਜ਼ਿਆਦਾ ਡੈਟ ਦੇ ਵਿੱਚ ਨੇ। ਤਾਂ ਇੱਥੇ ਆ ਕੇ ਜਿਹੜੇ ਬਚੇ ਖੁਚੇ ਰਿਲੇਸ਼ਨ ਸੀ ਉਹ ਵੀ ਪੂਰੀ ਤਰ੍ਹਾਂ ਦੇ ਨਾਲ ਖਰਾਬ ਹੋ ਜਾਂਦੇ ਆ। ਹੁਣ ਕੀ ਹੁੰਦਾ, ਸੌ ਸਾਲ ਪੁਰਾਣਾ ਜਿਹੜਾ ਆਪਸ ਦੇ ਵਿੱਚ ਰਿਲੇਸ਼ਨ ਹੈਗਾ ਟਾਟਾ ਫੈਮਿਲੀ ਦਾ ਤੇ ਮਿਸਤਰੀ ਪਰਿਵਾਰ ਦਾ, ਉਹ ਪੂਰੀ ਤਰ੍ਹਾਂ ਦੇ ਨਾਲ ਖਤਮ ਹੁੰਦਾ। ਤੇ ਜਿਹੜਾ ਮਿਸਤਰੀ ਪਰਿਵਾਰ ਹੈਗਾ, ਜਿਨ੍ਹਾਂ ਦਾ ਇੱਕ ਮੈਂਬਰ ਸੀ ਸਾਇਰਸ ਮਿਸਤਰੀ, ਉਹ ਹੁਣ ਚਾਹੁੰਦੇ ਆ ਕਿ ਫਾਈਨਲੀ ਇਸ ਕਾਟੋ ਕਲੇਸ਼ ਨੂੰ ਬੰਦ ਕੀਤਾ ਜਾਵੇ ਤੇ ਇੱਥੋਂ ਜਿੰਨਾ ਵੀ ਆਪਣਾ ਸ਼ੇਅਰ ਹੈਗਾ ਵਾ ਅਠਾਰਾਂ ਪੁਆਇੰਟ ਚਾਰ ਪਰਸੈਂਟ ਦਾ, ਉਹਨੂੰ ਵੇਚ ਦਿੱਤਾ ਜਾਵੇ ਤੇ ਟਾਟਾ ਗਰੁੱਪ ਦੇ ਵਿੱਚੋਂ ਨਿਕਲਿਆ ਜਾਵੇ। ਹੁਣ ਜਦੋਂ ਵੀ ਆਪਣਾ ਕਿਸੇ ਦਾ ਕਿਸੇ ਦੇ ਨਾਲ ਵੀ ਬਿਜ਼ਨਸ ਦੇ ਵਿੱਚ ਹਿੱਸੇਦਾਰੀ ਆ, ਤੇ ਜੇ ਇੱਕ ਬੰਦਾ ਉਹਦੇ 'ਚ ਨਹੀਂ ਰਹਿਣਾ ਚਾਹੁੰਦਾ ਤਾਂ ਤਰੀਕਾ ਬੜਾ ਸੌਖਾ ਵਾ, ਆਪਣੇ ਹਿੱਸੇ ਨੂੰ ਕਿਸੇ ਵੀ ਇਸ ਤਰ੍ਹਾਂ ਦੇ ਬੰਦੇ ਨੂੰ ਆਪਾਂ ਵੇਚ ਦਿੰਨੇ ਆ ਜਿਹੜਾ ਕਿ ਗਾਹਕ ਹੁੰਦਾ, ਤੇ ਆਪਾਂ ਉਹਦੇ ਚੋਂ ਨਿਕਲ ਜਾਂਦੇ ਆ। ਬਿਲਕੁਲ ਸਿੰਪਲ ਆ। ਨਹੀਂ, ਬਿਲਕੁਲ ਵੀ ਨਹੀਂ। ਇੱਥੇ ਆ ਕੇ ਸਭ ਤੋਂ ਵੱਡਾ ਰੌਲਾ ਪੈਂਦਾ ਜਦੋਂ ਹੀ ਨੋਇਲ ਟਾਟਾ ਹੁਣਾਂ ਨੂੰ ਇੰਨੀ ਚੀਜ਼ ਪਤਾ ਲੱਗਦੀ ਆ ਕਿ ਸ਼ਾਪੂਰਜੀ ਪਲੋਂਜੀ ਗਰੁੱਪ ਤੇ ਇਹ ਵਾਲਾ ਪਰਿਵਾਰ ਆਪਣੀ ਅਠਾਰਾਂ ਪੁਆਇੰਟ ਚਾਰ ਪਰਸੈਂਟ ਦੀ ਹਿੱਸੇਦਾਰੀ ਵੇਚਣਾ ਚਾਹੁੰਦਾ ਵਾ, ਤਾਂ ਨੋਇਲ ਟਾਟਾ ਉਹਦੇ ਉੱਪਰ ਸਾਫ਼ ਮਨਾ ਕਰ ਦਿੰਦੇ ਆ। ਹੁਣ ਇਹ ਚੀਜ਼ ਤੁਹਾਨੂੰ ਇੱਥੇ ਬਹੁਤ ਹੀ ਇੰਟਰਸਟਿੰਗ ਲੱਗੂਗੀ ਵੀ ਇਸ ਤਰ੍ਹਾਂ ਕਿਉਂ ਆ, ਜੇ ਕੋਈ ਜਾਣਾ ਚਾਹੁੰਦਾ ਉਹਨੂੰ ਜਾਣ ਦਿਓ। ਤਾਂ ਇੱਥੇ ਮੈਂ ਤੁਹਾਨੂੰ ਦੱਸਦਾ, ਵਾਪਸ ਚੱਲਣਾ ਪਊਗਾ itihas ਦੇ ਪੰਨਿਆਂ 'ਚ ਤਕਰੀਬਨ ਸੌ ਸਾਲ ਪਿੱਛੇ। ਜਦੋਂ ਟਾਟਾ ਗਰੁੱਪ ਦੀ ਸ਼ੁਰੂਆਤ ਹੋਈ ਸੀਗੀ ਤਾਂ ਉਹ ਇਹਨਾਂ ਦੋਨੇ ਫੈਮਲੀਜ਼ ਨੇ ਕੀਤੀ, ਇਹਨਾਂ ਟਰਮਸ ਦੇ ਉੱਪਰ ਕੀਤੀ ਸੀ ਕਿ ਬਿਜ਼ਨਸ ਤਾਂ ਠੀਕ ਆ, ਬਿਜ਼ਨਸ ਕਰਾਂਗੇ, ਪੈਸਾ ਵੀ ਬਣੂਗਾ, ਪਰ ਆਪਣਾ ਜਿਹੜਾ ਮੁੱਖ ਉਦੇਸ਼ ਹੈਗਾ ਵਾ ਉਹ ਪੈਸਾ ਕਮਾਉਣਾ ਨਹੀਂ, ਬਲਕਿ ਆਪਣੇ ਦੇਸ਼ ਨੂੰ ਤੇ ਦੇਸ਼ ਦੇ ਲੋਕਾਂ ਨੂੰ ਸਰਵ ਕਰਨਾ, ਉਹਨਾਂ ਨੂੰ ਹਰ ਇੱਕ ਚੀਜ਼ ਬਣਾ ਕੇ ਦੇਣੀ। ਇਹੀ ਇੱਕ ਕਾਰਨ ਵੀ ਆ ਕਿ ਜਿਹਦੇ ਕਰਕੇ ਜੇ ਆਰ ਡੀ ਟਾਟਾ, ਰਤਨ ਟਾਟਾ ਹੁਣੀ ਲਗਾਤਾਰ ਉਸੇ ਮੋਟੋ ਦੇ ਉੱਪਰ ਚੱਲਦੇ ਰਹੇ ਦੇਸ਼ ਨੂੰ ਸਭ ਤੋਂ ਪਹਿਲਾਂ ਰੱਖਿਆ ਉਹਨਾਂ ਨੇ ਤੇ ਇਸੇ ਕਰਕੇ ਉਹਨਾਂ ਦੀ ਅੱਜ ਇੰਨੀ ਜ਼ਿਆਦਾ ਇੱਜ਼ਤ ਵੀ ਆ। ਤੇ ਨਾਲ ਦੀ ਨਾਲ ਹੀ ਉਸ ਟਾਈਮ ਉੱਪਰ ਦੋਨੇ ਪਰਿਵਾਰਾਂ ਨੇ ਇਹ ਅਹਿਦ ਕੀਤਾ ਸੀ ਕਿ ਆਪਾਂ ਕਿਸੇ ਵੀ ਬਾਹਰਲੇ ਬੰਦੇ ਨੂੰ ਇਸ ਗਰੁੱਪ ਦੇ ਵਿੱਚ ਨਹੀਂ ਵੜਨ ਦੇਣਾ, ਆਪਾਂ ਕਦੇ ਵੀ ਆਪਣੀ ਹਿੱਸੇਦਾਰੀ ਨਹੀਂ ਵੇਚਣੀ, ਚਾਹੇ ਲਾਭ ਹੋਵੇ ਤੇ ਚਾਹੇ ਘਾਟਾ ਹੋਵੇ। ਕਿਉਂਕਿ ਜਦੋਂ ਕੋਈ ਬਾਹਰਲਾ ਬੰਦਾ ਆ ਗਿਆ, ਉਹਨੇ ਨਿਰੋਲ ਸਿਰਫ ਆਪਣੇ ਪ੍ਰੋਫਿਟ ਨੂੰ ਦੇਖਣਾ ਵਾ, ਉਹਨੇ ਲੋਕਾਂ ਦੇ ਹਿੱਤਾਂ ਬਾਰੇ ਨਹੀਂ ਸੋਚਣਾ। ਇਹੀ ਚੀਜ਼ ਯਾਦ ਕਰਵਾਈ ਨੋਇਲ ਟਾਟਾ ਹੁਣਾਂ ਨੇ ਐਸ ਪੀ ਗਰੁੱਪ ਵਾਲਿਆਂ ਨੂੰ ਤੇ ਉਹਨਾਂ ਨੂੰ ਸਾਫ਼ ਕਹਿਤਾ ਕਿ ਆਪਣੀ ਲੜਾਈ ਆਪਦੀ ਥਾਂ, ਪਰ ਤੁਸੀਂ ਬਾਹਰ ਨਹੀਂ ਜਾ ਸਕਦੇ, ਆਪਾਂ ਹਮੇਸ਼ਾ ਦੇ ਲਈ ਇੱਕ ਦੂਜੇ ਦੇ ਨਾਲ ਬੰਨੇ ਹੋਏ ਹਾਂ। ਪਰ ਹੁਣ ਇੱਥੇ ਨੋਇਲ ਟਾਟਾ ਹੁਣਾਂ ਦਾ ਜਿਹੜਾ ਤਰਕ ਸੀ ਉਹ ਨਿਰੋਲ ਇੱਕ ਭਾਵਨਾਤਮਕ ਤਰਕ ਆ। ਪਰ ਦੂਸਰੇ ਪਾਸੇ ਸ਼ਾਪੂਰਜੀ ਪਲੋਂਜੀ ਫੈਮਿਲੀ ਦੇ ਟੋਟਲ ਕਿੰਨੇ ਪੈਸੇ ਲੱਗੇ ਹੋਏ ਆ ਟਾਟਾ ਸਨਸ ਦੇ ਵਿੱਚ? ਮੈਂ ਤੁਹਾਨੂੰ ਹੁਣੇ ਦੱਸਿਆ, ਤੀਹ ਲੱਖ ਕਰੋੜ ਰੁਪਏ ਤੋਂ ਜ਼ਿਆਦਾ ਦੀ ਕੰਪਨੀ ਆ, ਉਹਦਾ ਅਠਾਰਾਂ ਪੁਆਇੰਟ ਚਾਰ ਪਰਸੈਂਟ ਕਰ ਲਓ, ਤਕਰੀਬਨ ਤਕਰੀਬਨ ਪੰਜ ਲੱਖ ਕਰੋੜ ਤੋਂ ਜ਼ਿਆਦਾ ਰੁਪਈਆ ਬਣ ਜਾਂਦਾ। ਤਾਂ ਹੁਣ ਦੂਸਰਾ ਪਰਿਵਾਰ ਨਿਕਲਣਾ ਚਾਹੁੰਦਾ ਵਾ। ਤਾਂ ਹੁਣ ਮਿਸਤਰੀ ਪਰਿਵਾਰ, ਜਿਹਨੂੰ ਮੈਂ ਐਸ ਪੀ ਪਰਿਵਾਰ ਵੀ ਕਹਿ ਰਿਹਾ, ਸ਼ਾਪੂਰਜੀ ਪਲੋਂਜੀ ਪਰਿਵਾਰ ਵੀ ਕਹਿ ਰਿਹਾ, ਤਾਂ ਤੁਸੀਂ ਕਨਫਿਊਜ਼ ਨਾ ਹੋਇਓ, ਇਹ ਤਿੰਨੇ ਇੱਕੋ ਹੀ ਚੀਜ਼ ਆ। ਹੁਣ ਜਦੋਂ ਉਹਨਾਂ ਨੂੰ ਨੋਇਲ ਟਾਟਾ ਸਿੱਧਾ ਮਨਾ ਕਰ ਦਿੰਦੇ ਆ ਕਿ ਤੁਸੀਂ ਕਿਸੇ ਨੂੰ ਵੀ ਆਪਣਾ ਸ਼ੇਅਰ ਵੇਚ ਨਹੀਂ ਸਕਦੇ, ਤਾਂ ਉਹ ਦੂਸਰੀ ਇੱਕ ਆਪਸ਼ਨ ਲੈਂਦੇ ਆ। ਉਹ ਇਹ ਕਹਿੰਦੇ ਆ ਕਿ ਅਸੀਂ ਆਪਣੇ ਸਾਰੇ ਦੇ ਸਾਰੇ ਸ਼ੇਅਰ ਜਿਹੜੇ ਹੈਗੇ ਆ ਉਹ ਕਿਸੇ ਦੇ ਕੋਲੇ ਉਧਾਰੇ ਰੱਖ ਦਿੰਨੇ ਆ, ਗਿਰਵੀ ਰੱਖ ਦਿੰਨੇ ਆ, ਲੋਨ ਤੇ ਦੇ ਦਿੰਨੇ ਆ, ਜਿਹਨੂੰ ਇੰਗਲਿਸ਼ 'ਚ ਆਪਾਂ ਪਲੈਜ ਕਹਿ ਦਿੰਨੇ ਆ। ਤਾਂ ਨੋਇਲ ਟਾਟਾ ਇਹਦੇ ਉੱਪਰ ਵੀ ਮਨਾ ਕਰ ਦਿੰਦੇ ਆ। ਉਹ ਕਹਿੰਦੇ ਕਿ ਕੱਲ੍ਹ ਨੂੰ ਜੇ ਤੁਹਾਡੇ ਤੋਂ ਪੈਸੇ ਹੀ ਨਾ ਦਿੱਤੇ ਗਏ ਤਾਂ ਉਸ ਹਾਲਤ ਦੇ ਵਿੱਚ, ਉਸ ਕੰਡੀਸ਼ਨ ਦੇ ਵਿੱਚ ਕੀ ਹੋਣਾ ਵਾ? ਤੁਸੀਂ ਕਿਸੇ ਨੂੰ ਸ਼ੇਅਰ ਆਪਣੇ ਪਲੈਜ ਕੀਤੇ, ਤੁਸੀਂ ਵਾਪਸ ਕਦੇ ਨਹੀਂ ਲੈ ਸਕੇ, ਤਾਂ ਉਸ ਤੋਂ ਬਾਅਦ ਇੱਕ ਬਣਦੀ ਮਿਆਦ ਤੋਂ ਬਾਅਦ ਇਹ ਸਾਰੇ ਦੇ ਸਾਰੇ ਸ਼ੇਅਰ ਜਿਹੜੇ ਹੈਗੇ ਆ, ਹਿੱਸੇਦਾਰੀ ਕਿਹਦੀ ਆ? ਉਸ ਬੰਦੇ ਦੀ ਹੋ ਜਾਣੀ ਆ, ਜਿਹੜੀ ਕਿ ਅਸੀਂ ਬਿਲਕੁਲ ਵੀ ਨਹੀਂ ਚਾਹੁੰਦੇ। ਹੁਣ ਇੱਥੇ ਆ ਕੇ ਬਚਦੀ ਆ ਐਸ ਪੀ ਗਰੁੱਪ ਦੇ ਕੋਲੇ ਲਾਸਟ ਇੱਕ ਤੀਸਰੀ ਆਪਸ਼ਨ। ਤੀਸਰੀ ਆਪਸ਼ਨ ਕੀ ਆ? ਕਿ ਟਾਟਾ ਸਨਜ਼ ਵਾਲਿਆਂ ਦਾ ਆਪਣਾ ਇੱਕ ਸ਼ੇਅਰ ਮਾਰਕੀਟ ਦੇ ਵਿੱਚ ਲਿਸਟ ਕੀਤਾ ਜਾਵੇ ਕੰਪਨੀ ਬਣਾ ਕੇ। ਜਿਵੇਂ ਸ਼ੇਅਰ ਮਾਰਕੀਟ ਤੁਸੀਂ ਸੁਣਿਆ ਹੋਣਾ, ਸਟਾਕ ਮਾਰਕੀਟ ਸੁਣੀ ਹੋਣੀ ਆ। ਸਟਾਕ ਮਾਰਕੀਟ ਦੇ ਵਿੱਚ ਕੀ ਹੁੰਦਾ? ਇੱਕ ਹੁੰਦੀਆਂ ਨੇ ਅਨਲਿਸਟਡ ਕੰਪਨੀਆਂ, ਇੱਕ ਹੁੰਦੀਆਂ ਲਿਸਟਡ ਕੰਪਨੀਆਂ। ਕੁਝ ਕੰਪਨੀਆਂ ਜਿਹੜੀਆਂ ਸਟਾਕ ਮਾਰਕੀਟ ਦੇ ਵਿੱਚ ਹੁੰਦੀਆਂ ਨੇ, ਕੁਝ ਹੁੰਦੀਆਂ ਜਿਹੜੀਆਂ ਨਹੀਂ ਹੁੰਦੀਆਂ। ਜਿਹੜੀਆਂ ਨਹੀਂ ਹੁੰਦੀਆਂ ਉਹਦਾ ਮਤਲਬ ਕੀ ਆ? ਜਦੋਂ ਉਹਨਾਂ ਦਾ ਕੋਈ ਸ਼ੇਅਰ ਹੀ ਨਹੀਂ ਹੈਗਾ ਸ਼ੇਅਰ ਮਾਰਕੀਟ ਦੇ ਵਿੱਚ, ਤਾਂ ਤੁਸੀਂ ਉਹਨੂੰ ਖਰੀਦ ਕਿਵੇਂ ਸਕਦੇ ਹੋ? ਇਹਦਾ ਮਤਲਬ ਹੁੰਦਾ ਕਿ ਜਿਹੜੇ ਉਹਦੇ ਮਾਲਕ ਆ ਉਹੀ ਉਹਦੇ ਮਾਲਕ ਨੇ ਪੂਰੇ ਤੌਰ ਦੇ ਉੱਪਰ। ਪਰ ਜਦੋਂ ਕੋਈ ਕੰਪਨੀ ਸ਼ੇਅਰ ਮਾਰਕੀਟ 'ਚ ਲਿਸਟਡ ਹੋ ਜਾਂਦੀ ਆ, ਉਦੋਂ ਕੀ ਹੁੰਦਾ? ਤੁਸੀਂ ਵੀ, ਮੈਂ ਵੀ, ਕੋਈ ਵੀ ਜਾਣਾ ਉਹਦੇ ਸ਼ੇਅਰ ਖਰੀਦ ਸਕਦਾ। ਇਹਦਾ ਮਤਲਬ ਕੀ ਹੋਇਆ ਕਿ ਜਿਹੜੇ ਉਹਦੇ ਓਨਰ ਸੀਗੇ ਉਹਨਾਂ ਨੇ ਕੁਝ ਹੱਦ ਤੱਕ ਆਪਣੀ ਹਿੱਸੇਦਾਰੀ ਵੇਚਤੀ।
ਤਾਂ ਹੁਣ ਇੱਥੇ ਐਸ ਪੀ ਗਰੁੱਪ ਵਾਲੇ ਨੋਇਲ ਟਾਟਾ ਹੁਣਾਂ ਨੂੰ ਕਹਿੰਦੇ ਆ ਕਿ ਠੀਕ ਆ, ਟਾਟਾ ਸਨਸ ਦਾ ਆਪਾਂ ਆਈ ਪੀ ਓ ਕੱਢਦੇ ਆ, ਉਹਨੂੰ ਸ਼ੇਅਰ ਮਾਰਕੀਟ ਦੇ ਵਿੱਚ ਲਿਸਟ ਕਰ ਦਿੰਨੇ ਆ। ਹੁਣ ਨੋਇਲ ਟਾਟਾ ਦੀ ਪ੍ਰੋਬਲਮ ਇਹ ਆ ਕਿ ਉਹ ਵੀ ਰਤਨ ਟਾਟਾ ਦੇ ਹੀ ਭਾਈ ਨੇ, ਭਾਵੇਂ ਮਤਰੇਈ ਹੋਣ, ਮਤਲਬ ਅੱਧੇ ਭਾਈ ਤਾਂ ਉਹ ਹੈਗੇ ਹੀ ਹੈਗੇ ਨੇ। ਤਾਂ ਇਸ ਗੱਲ ਦੇ ਉੱਪਰ ਵੀ ਉਹ ਅੜ ਜਾਂਦੇ ਆ। ਉਹ ਕਹਿੰਦੇ ਜੋ ਮਰਜ਼ੀ ਕਰ ਲਓ, ਨਾ ਮੈਂ ਤੁਹਾਨੂੰ ਤੁਹਾਡਾ ਹਿੱਸਾ ਵੇਚਣ ਦਊਂਗਾ, ਨਾ ਉਹਨੂੰ ਪਲੈਜ ਕਰਨ ਦਊਂਗਾ ਤੇ ਨਾ ਹੀ ਕੰਪਨੀ ਨੂੰ ਸ਼ੇਅਰ ਮਾਰਕੀਟ ਦੇ ਵਿੱਚ ਲਿਸਟ ਹੋਣ ਦਊਂਗਾ। ਭਾਵੇਂ ਮੇਰੇ ਨਾਲ ਲੜੋ ਤੇ ਜੋ ਮਰਜ਼ੀ ਕਰੋ, ਪਰ ਆਪਾਂ ਹੀ ਦੋਨੇ ਪਰਿਵਾਰਾਂ ਨੇ ਇਸ ਕੰਪਨੀ ਨੂੰ ਚਲਾਉਣਾ, ਕੋਈ ਵੀ ਬਾਹਰਲਾ ਬੰਦਾ ਇਸ ਕੰਪਨੀ ਦੇ ਅੰਦਰ ਐਂਟਰ ਨਹੀਂ ਕਰੂਗਾ। ਤਾਂ ਹੁਣ ਹੁੰਦਾ ਕੀ ਆ, ਸੱਤ ਅਕਤੂਬਰ ਨੂੰ, ਹੁਣ ਤੋਂ ਮਤਲਬ ਕੁਝ ਦਿਨ ਪਹਿਲਾਂ ਹੀ, ਦੋਨੇ ਦੇ ਦੋਨੇ ਗਰੁੱਪ, ਨੋਇਲ ਟਾਟਾ ਵੀ ਤੇ ਦੂਸਰੇ ਪਰਿਵਾਰ ਦੇ ਵੀ ਕੁਝ ਮੇਨ ਮੈਂਬਰ ਦਿੱਲੀ ਪਹੁੰਚਦੇ ਨੇ। ਉੱਥੇ ਇੱਕ ਮੀਟਿੰਗ ਹੁੰਦੀ ਆ, ਕਿਉਂਕਿ ਉੱਥੇ ਦੋਨੇ ਗਰੁੱਪਸ ਨੂੰ ਬੁਲਾਇਆ ਜਾਂਦਾ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਵਿਚਕਾਰ ਦਾ ਰਸਤਾ ਕੱਢਿਆ ਜਾਵੇ। ਤੇ ਉਸ ਮੀਟਿੰਗ ਦੇ ਵਿੱਚ ਹੁੰਦੇ ਆ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਨਾਲ ਦੀ ਨਾਲ ਹੀ ਇੰਡੀਆ ਦੇ ਫਾਈਨੈਂਸ ਮਿਨਿਸਟਰ ਨਿਰਮਲਾ ਸੀਤਾਰਮਨ। ਹੁਣ ਇੱਥੇ ਤੁਸੀਂ ਇਹ ਕਹੋਗੇ ਕਿ ਯਾਰ ਇੱਕ ਪਰਿਵਾਰ ਦਾ ਮਾਮਲਾ ਵਾ, ਇੱਕ ਕੰਪਨੀ ਦਾ ਮਾਮਲਾ, ਉਹਦੇ ਵਿੱਚ ਗੌਰਮੈਂਟ ਕਿਉਂ ਇਨਵੋਲਵ ਹੋ ਰਹੀ ਆ? ਹੁਣ ਇੱਥੇ ਗੌਰਮੈਂਟ ਇਸ ਕਰਕੇ ਇਨਵੋਲਵ ਹੋ ਰਹੀ ਆ, ਇਹ ਜਾਣਨ ਦੇ ਲਈ ਤੁਹਾਨੂੰ ਆਪਣੇ ਵੀਡੀਓ ਦੇ ਬਿਲਕੁਲ ਸਟਾਰਟਿੰਗ 'ਚ ਜਾਣਾ ਪਊ, ਜਦੋਂ ਮੈਂ ਤੁਹਾਨੂੰ ਕਿਹਾ ਸੀ ਕਿ ਕਿੰਨੀ ਵੱਡੀ ਕੰਪਨੀ ਆ ਟਾਟਾ ਗਰੁੱਪ। ਅਸਲ ਦੇ ਵਿੱਚ ਜਦੋਂ ਵੀ ਕੋਈ ਟਾਟਾ ਦਾ ਨਾਮ ਸੁਣਦਾ, ਨਾਲ ਦੀ ਨਾਲ ਹੀ ਇੰਡੀਆ ਆਪਣੇ ਆਪ ਆ ਜਾਂਦਾ। ਤਾਂ ਕਿਉਂਕਿ ਗੌਰਮੈਂਟ ਨਹੀਂ ਚਾਹੁੰਦੀ ਕਿ ਲੋਕ ਟਾਟਾ ਗਰੁੱਪ ਨੂੰ ਡਿੱਗਦਾ ਹੋਇਆ ਦੇਖਣ, ਉਹਨੂੰ ਫੇਲ ਹੁੰਦਾ ਦੇਖਣ। ਟਾਟਾ ਗਰੁੱਪ ਕਲੀਅਰ ਇੱਕ ਉਦਾਹਰਣ ਹੈਗੀ ਆ ਇੰਡੀਆ ਦੀ ਗਰੋਥ ਸਟੋਰੀ ਦੀ। ਜੇ ਲੋਕ ਟਾਟਾ ਵਾਲਿਆਂ ਨੂੰ ਡਿੱਗਦਾ ਹੋਇਆ ਦੇਖਣਗੇ, ਉਹਦਾ ਕਲੀਅਰ ਸਾਈਨ ਜਾਊਗਾ ਲੋਕਾਂ ਤੱਕ ਕਿ ਇੰਡੀਆ ਫੇਲ ਹੋ ਗਿਆ, ਇੰਡੀਆ ਦੀ ਆਪਣੀ ਸਭ ਤੋਂ ਵੱਡੀ ਦੇਸੀ ਕੰਪਨੀ ਫੇਲ ਹੋ ਗਈ, ਤੇ ਗੌਰਮੈਂਟ ਉਹ ਬਿਲਕੁਲ ਵੀ ਹੋਣਾ ਨਹੀਂ ਦੇਣਾ ਚਾਹੁੰਦੀ। ਤਾਂ ਇਸੇ ਕਰਕੇ ਇਸ ਮੀਟਿੰਗ ਦੇ ਵਿੱਚ ਦੋਨੇ ਗਰੁੱਪਸ ਨੂੰ ਬਿਠਾਇਆ ਗਿਆ, ਸ਼ਾਂਤੀ ਦੇ ਨਾਲ ਗੱਲਬਾਤ ਕੀਤੀ ਗਈ ਆ ਤੇ ਦੋਨਾਂ ਨੂੰ ਇਹ ਕਿਹਾ ਗਿਆ ਕਿ ਜੋ ਮਰਜ਼ੀ ਕਰੋ, ਪਰ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਵਿੱਚ ਵਿਚਾਲੇ ਦਾ ਰਸਤਾ ਕੱਢੋ ਤੇ ਜਿਹਦੇ ਨਾਲ ਕਿ ਕੰਪਨੀ ਚੰਗੀ ਤਰ੍ਹਾਂ ਦੇ ਨਾਲ ਚੱਲਦੀ ਰਹੇ। ਤੇ ਫਿਲਹਾਲ ਜਿਸ ਟਾਈਮ ਮੈਂ ਇਹ ਵੀਡੀਓ ਬਣਾ ਰਿਹਾ, ਇਹੀ ਵਾਲਾ ਸਟੇਟਸ ਚੱਲ ਰਿਹਾ ਵਾ। ਤੇ ਫਿਲਹਾਲ ਟਾਟਾ ਵਾਲਿਆਂ ਦੀ ਜਿਹੜੀ ਮੌਜੂਦਾ ਹਾਲਤ ਆ ਉਹ ਇਹ ਆ, ਸਿਰਫ ਇੱਕ ਸਾਲ ਤੋਂ ਬਾਅਦ ਰਤਨ ਟਾਟਾ ਹੁਣਾਂ ਦੇ ਇਸ ਦੁਨੀਆ ਤੋਂ ਜਾਣ ਤੋਂ। ਮੈਨੂੰ ਉਮੀਦ ਆ ਕਿ ਇਹ ਵੀਡੀਓ ਤੁਹਾਨੂੰ ਇੱਕ ਪਾਸੇ ਥੋੜਾ ਦਿਲਚਸਪ ਵੀ ਲੱਗਿਆ ਹੋਊਗਾ, ਨਾਲ ਦੀ ਨਾਲ ਹੀ ਤੁਹਾਡੀ ਜਾਣਕਾਰੀ ਦੇ ਵਿੱਚ ਵੀ ਕੁਝ ਥੋੜਾ ਬਹੁਤ ਵਾਧਾ ਜ਼ਰੂਰ ਹੋਇਆ ਹੋਊ। ਤੇ ਇਸੇ ਉਮੀਦ ਦੇ ਨਾਲ ਇਹ ਵੀਡੀਓ ਨੂੰ ਮੈਂ ਇੱਥੇ ਬੰਦ ਕਰਦਾ ਜੀ। ਹੁਣ ਤੋਂ ਥੋੜੇ ਘੰਟਿਆਂ ਤੋਂ ਬਾਅਦ ਮੈਂ ਤੁਹਾਨੂੰ ਫੇਰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।